ਲੁਧਿਆਣੇ ਜਨਮ ਦਿਨ ਪਾਰਟੀ ਤੇ ਝਗੜੇ ਦੇ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਏ ਪੀੜਤਾਂ ਦੇ ਵੱਲੋਂ ਇਨਸਾਫ ਨਾ ਮਿਲਣ ਦੇ ਦੋਸ਼ ਲਾਏ ਗਏ ਨੇ। ਉਹਨਾਂ ਦੇ ਵੱਲੋਂ ਪੱਤਰਕਾਰ ਵਾਰਤਾ ਵੀ ਕੀਤੀ ਗਈ ਹੈ, ਇਨਸਾਫ ਦੀ ਹੈ ਜਿਹੜੀ ਮੰਗ ਕੀਤੀ ਗਈ ਹੈ। ਸੋ ਲੁਧਿਆਣੇ ਦੇ ਵਿੱਚ ਦੱਸ ਦਈਏ, ਅਕਤੂਬਰ ਦੋ ਹਜ਼ਾਰ ਚੌਵੀ ਥਾਣਾ ਪੀਏਯੂ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਨੌਜਵਾਨ ਅਤੇ ਉਸਦੇ ਪਿਤਾ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਹਾਲੇ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਨਾ ਕੀਤੇ ਜਾਣ ਤੇ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਪੀੜਿਤ ਪਰਿਵਾਰ ਵੱਲੋਂ ਇਨਸਾਫ ਲਈ ਪੁਲਿਸ ਕਮਿਸ਼ਨਰ ਤੱਕ, ਸੀਐਮ ਪੰਜਾਬ ਤੱਕ ਪਹੁੰਚ ਕਰਨ ਦੇ ਬਾਵਜੂਦ ਕੋਈ ਵੀ ਰਾਹ ਨਾ ਦੇ ਕੇ ਮੀਡੀਆ ਨਾਲ ਆਪਣਾ ਦਰਦ ਸਾਂਝਾ ਕੀਤਾ ਗਿਆ। ਉਹਨਾਂ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮਿਹਰ ਸਿੰਘ।
ਕਿੰਨੀ ਉਮਰ ਹੈ?
ਛਿਆਹਠ ਸਾਲ ਦੇ।
ਅੱਛਾ, ਅ, ਬੇਟੇ ਤੁਹਾਡੇ ਹਮਲਾ ਕੀਤਾ ਗਿਆ ਹੈ, ਸੋ ਕੀ ਪੂਰਾ ਕਾਰਨ ਸੀਗਾ? ਤੁਹਾਡੇ ਤੇ ਵੀ ਅਟੈਕ ਕੀਤਾ, ਤੁਹਾਡੇ ਦੀ ਸੱਟਾਂ ਮਾਰੀ ਹੈ, ਤੇ ਕੀ ਮਾਮਲਾ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਨੂੰ ਜੀ ਜਦੋਂ ਮੁੰਡੇ ਦੇ ਸੱਟਾਂ ਲੱਗੀਆਂ ਤੇ ਇਹਨੇ ਘਰੇ ਫੋਨ ਕੀਤਾ ਹੈ ਜੀ, ਕਹਿੰਦਾ ਪਾਪਾ ਮੇਰੇ ਸੱਟਾਂ ਮਾਰੀਆਂ, ਮੈਨੂੰ ਆ ਕੇ ਲੈ ਜਾਓ। ਠੀਕ ਹੈ ਜੀ, ਮੈਂ ਇੱਥੋਂ ਚਲੇ ਗਿਆ ਆਪਣੇ ਉਹ ਦੋ ਤਿੰਨ ਨਾਲ ਲੈ ਕੇ ਹੈ ਜੀ। ਦੋ ਤਿੰਨ ਮੈਂ ਕਹਿ ਤਾ, ਮੈਂ ਕਿਹਾ ਤੂੰ ਉੱਥੇ ਖੜ੍ਹ ਜਾ, ਠੀਕ ਹੈ, ਨਹੀਂ ਮੈਂ ਗੱਲ ਕਰਦਾ। ਮੈਂ ਮੁੰਡੇ ਨੂੰ ਪੁੱਛ, ਦੋ ਹੀ ਮਿੰਟ ਲੱਗੀ ਮੈਨੂੰ ਪੁੱਛਿਆ ਹੀ ਹੈ, ਮੈਂ ਮੈਂ ਕਿਆ ਬਾਤ ਹੋਈ ਹੈ ਜੀ। ਇੰਨਾ ਚਿਰ 'ਚ ਉਹ ਘਨਸ਼ਾਮ ਕਾ ਮੁੰਡਾ ਹੈ ਜੀ, ਉਹ ਜਾ ਕੇ ਉਹਨਾਂ ਨੂੰ ਇੱਧਰ ਪਿੱਛੇ ਬਾਹਰ ਖੜ੍ਹੇ ਹੋਣਗੇ ਦਸ ਵੀਹ ਬੰਦੇ, ਉਹਨਾਂ ਨੂੰ ਜਾ ਕੇ ਬੁਲਾ ਕੇ ਲੈ ਕੇ ਆ ਗਿਆ। ਉਹਨਾਂ ਨੇ ਕੁਝ ਨਹੀਂ ਪੁੱਛਿਆ ਸਾਨੂੰ, ਆਉਣ ਸਾਰ ਹੀ ਉਹਨਾਂ ਨੇ ਸਾਡੇ ਸਿਰ 'ਤੇ ਕੁੱਟਮਾਰ ਸ਼ੁਰੂ ਕਰਤੀ। ਮੈਂ ਮੁੰਡੇ ਨੂੰ ਬਚਾਉਂਦਾ ਰਿਹਾ, ਮੁੰਡਾ ਮੈਨੂੰ ਬਚਾਉਂਦਾ ਰਿਹਾ। ਮੇਰੇ ਹੱਥ ਤੋੜਤੇ, ਇੱਧਰ ਵੀ ਸੱਟਾਂ ਲੱਗੀਆਂ ਮੇਰੇ ਹੈ ਜੀ।
ਹੂੰ ਹੂੰ
ਤੇ ਉਹ ਤੋਂ ਬਾਅਦ
ਇਹ ਕਿੰਨ ਕਿੰਨਾ ਟਾਈਮ ਹੋ ਗਿਆ ਇਹ ਮਾਮਲੇ ਨੂੰ, ਕਿੰਨਾ ਸਮਾਂ ਹੋ ਚੁੱਕਾ ਹੈ?
ਇਹ ਜੀ ਦਸ ਸੋਲਾਂ ਦੀ ਗੱਲ ਹੈ, ਸੋਲਾਂ ਦਸ ਕੀ ਹੈ ਜੀ ਦੋ ਹਜ਼ਾਰ ਚੌਵੀ ਦੀ।
ਹੂੰ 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 ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਪੁਲਿਸ ਨੇ ਬੰਦੇ ਅਰੈਸਟ?
ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ
ਮੈਂ ਸਾਰੇ ਧੱਕੇ ਖਾਇਆ ਆ, ਥ੍ਰੀ ਕਮਿਸ਼ਨਰ ਦੇ ਵੀ ਜਾਇਆ ਹੈ ਜੀ, ਸੀ ਪੀ ਸਾਹਿਬ ਦੇ ਵੀ
ਹੂੰ ਕੀ ਕਾਰਨ ਹੈ, ਕਾਰਨ ਕਿਆ ਲੱਗਦਾ, ਕਾਰਵਾਈ ਕਿਉਂ ਨਹੀਂ ਹੋ ਰਹੀ ਕੋਈ?
ਐਫ ਆਈ ਆਰ ਵੀ ਦਰਜ ਹੋਈ ਹੋਈ ਹੈ ਪਹਿਲੇ ਵਾਲੀ ਵੀ ਹੈ ਜੀ।
ਹੂੰ
ਉਹ ਤੋਂ ਬਾਅਦ ਜਿਹੜੀ ਅਸੀਂ ਰਿਕੁਐਸਟ ਪਾਈ ਸੀ ਉਹ ਛੱਬੀ ਲੱਗ ਗਈ ਹੈ। ਛੱਬੀ 'ਤੇ ਵੀ ਸੀ ਪੀ ਸਾਹਿਬ ਦੇ ਮੈਂ ਗਿਆ, ਆਪਣੀ ਵੱਲੋਂ ਰਿਪੋਰਟ ਦੇ ਕੇ ਆਇਆ ਤਿੰਨ ਵਾਰੀ, ਉਹਨਾਂ ਨੇ ਵੀ ਸਾਡੀ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਠੀਕ ਹੈ ਜੀ,
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਇਹੀ ਰਿਕੁਐਸਟ ਹੈ ਅਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਲਿਖਤੀ ਵੀ ਦਿੱਤੀ ਹੋਈ ਹੈ ਬਈ ਜਿਹੜੇ ਚਾਰ ਬੰਦੇ ਦੇ ਨਾਂ ਉਹਨਾਂ ਦੇ ਵਿੱਚ ਹੈ, ਠੀਕ ਹੈ, ਬਾਕੀ ਹੋਰ ਮੈਂ ਬੰਦੇ ਦੇ ਨਾਂ ਪਛਾਣੇ ਆ, ਪਛਾਣ ਕੇ ਉਹਨਾਂ ਨੂੰ ਸੀ ਪੀ ਸਾਹਿਬ ਨੂੰ ਦਿੱਤੇ ਹੈ। ਠੀਕ ਹੈ ਜੀ, ਸੀ ਪੀ ਸਾਹਿਬ ਨੂੰ ਇਹ ਰਿਕੁਐਸਟ ਪਾਈ ਸੀ ਮੈਂ, ਜਿਹੜੇ ਬੰਦੇ ਅਸੀਂ ਪਛਾਣੇ ਆ ਉਹਨਾਂ ਦਾ ਵੀ ਨਾਮ ਮੁਕੱਦਮੇ 'ਚ ਹੋਣੇ ਚਾਹੀਦੇ ਆ ਸਾਡੇ, ਪਰ ਬੜੇ ਹੋਰ ਬਾਕੀ ਦੇ ਜਿਹੜੇ ਨਹੀਂ ਪਛਾਣੇ ਹੈ ਜੀ, ਉਹਨਾਂ ਨੂੰ ਵੀ ਉਹਨਾਂ ਨੂੰ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਉਹਨਾਂ ਦੇ ਵੀ ਕਾਰਵਾਈ।
ਠੀਕ ਹੈ।
ਸਰ, ਕੀ ਨਾਮ ਹੈ ਜੀ, ਕੀ ਗੱਲ?
ਜਤਿੰਦਰ ਕੁਮਾਰ ਮੇਰਾ ਨਾਮ ਹੈ ਅਤੇ ਮੈਂ ਸੰਦੀਪ ਦਾ ਵੱਡਾ ਬ੍ਰਦਰ। ਠੀਕ ਹੈ ਜੀ। ਇਹ ਸੋਲਾਂ ਦਸ ਦੋ ਹਜ਼ਾਰ ਚੌਵੀ ਦੀ ਕਾਰਵਾਈ ਹਜੇ ਤੱਕ ਨਹੀਂ ਹੋਈ। ਮੈਂ ਐਸ ਐਚ ਓ ਸਾਹਿਬ ਕੋਲ ਵੀ ਤਿੰਨ ਵਾਰ, ਚਾਰ ਵਾਰ ਜਾਇਆ, ਜੁੱਤੀਆਂ ਘਿਸ ਗਈਆਂ ਨੇ ਗੇੜੇ ਮਾਰ ਮਾਰ, ਮਿੱਠੀ ਗੋਲੀ ਦੇ ਦਿੰਦੇ ਨੇ। ਹਰਚਰਨ ਐਸ ਆਈ ਵੀ ਅਤੇ ਰਜਿੰਦਰ ਸਿੰਘ ਐਸ ਐਚ ਓ ਵੀ। ਠੀਕ ਹੈ ਜੀ। ਸੀ ਪੀ ਸਾਹਿਬ ਨੂੰ ਵੀ ਦੋ ਵਾਰ ਐਪਲੀਕੇਸ਼ਨ ਪਹੁੰਚਾਤੀ ਹੈ, ਪਰ ਕੋਈ ਕਾਰਵਾਈ ਨਹੀਂ। ਉੱਪਰੋਂ ਫੈਸਲੇ ਦੀ ਦਬਾਅ ਪਾ ਰਹੀ ਹੈ ਖੁਦ ਪੁਲਿਸ ਪ੍ਰਸ਼ਾਸਨ। ਇਹ ਇਨਸਾਫ ਦਾ ਕੀ ਦਿਵਾਉਣਗੇ? ਉਹ ਬੰਦੇ ਨਸ਼ਾਖੋਰ, ਨਸ਼ਾ ਵੇਚ ਰਹੇ ਨੇ ਸ਼ਰੇਆਮ, ਲੜਾਈ ਝਗੜੇ ਉਹਨਾਂ ਦਾ ਕੰਮ ਹੈ। ਠੀਕ ਹੈ ਜੀ। ਸ਼ਰੇਆਮ ਦਾਰੂ ਵੇਚ ਰਹੇ ਨੇ ਉੱਥੇ, ਰੋਜ਼ ਉੱਥੇ ਮੀ- ਬੰਦੇ ਇਕੱਠੇ ਹੋ ਰਹੇ ਆ ਅਤੇ ਲੜਾਈ ਝਗੜੇ ਹੁੰਦੇ ਆ, ਖੋਹਾਂ ਬਾਜ਼ੀਆਂ ਨੇ।
ਆਰੋਪੀਆਂ ਦੇ ਪਹਿਲਾਂ ਵੀ ਕੋਈ ਪਰਚੇ ਆ ਜੀ?
ਉਹਨਾਂ ਦੇ ਬਹੁਤ ਪਰਚੇ, ਤਿੰਨ ਸੌ ਸੱਤ ਦਾ ਪਰਚਾ ਵਾ ਮੇਰੇ ਕੋਲ। ਤੇ ਰੁਸਤਮ ਮੁੰਡਾ ਇਸ ਟਾਈਮ ਆਸਟ੍ਰੇਲੀਆ ਬੈਠਾ ਵਾ, ਉਹ ਉਹਨੇ ਉਹਦੀ ਵੀ ਐਫ ਆਈ ਆਰ ਦੀ ਉਹਨੇ ਚਲਾਨ ਦਾ ਪੇਜ ਭੇਜਿਆ ਮੈਨੂੰ। ਠੀਕ ਹੈ ਜੀ। ਅਤੇ
ਕਾਰਨ ਕੀ ਹੈ ਸਰ, ਕਾਰਵਾਈ ਕਿਉਂ ਨਹੀਂ ਕਰ ਰਹੀ ਪੁਲਿਸ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਕੀ ਕਾਰਨ ਹੈ ਜਾਂ ਕ੍ਰਿਮੀਨਲ ਨੇ ਉਹ ਕੀ ਕਾਰਨ?
ਕਾਰਵਾਈ ਹੁਣ ਸਾਨੂੰ ਨਹੀਂ ਪਤਾ ਜੀ, ਪ੍ਰਸ਼ਾਸਨ ਕਿਉਂ ਨਹੀਂ ਸਾਡਾ ਸਾਥ ਦੇ ਰਿਹਾ, ਕਿਉਂ ਨਹੀਂ ਉਹਨਾਂ ਨੂੰ ਅਰੈਸਟ ਪਾ ਰਿਹਾ ਪਾ ਰਿਹਾ ਉਹਨਾਂ ਦੀ ਅਰੈਸਟ। ਉਹਨਾਂ ਨੂੰ ਹੁਣ ਦਬਾਅ ਹੈ ਕਿਸੇ ਦਾ, ਪੋਲੀਟੀਕਲ ਦਬਾਅ ਜਾਂ ਕੋਈ ਵੀ, ਮੈਨੂੰ ਨਹੀਂ ਪਤਾ ਕੀ ਕਾਰਨ ਹੈ, ਪਰ ਇਹ ਸੁਣਵਾਈ ਨਹੀਂ ਕਰ ਰਹੇ। ਅਸੀਂ ਤਾਂ ਮੈਂ ਤਾਂ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਇਹੀ ਕਹੂੰਗਾ ਵੀ ਕੀ ਇਹ ਪ੍ਰਸ਼ਾਸਨ ਹੈ ਜਿਹੜਾ ਆਮ ਬੰਦੇ ਨੂੰ ਜੀਣ ਦਾ ਹੱਕ ਖੋਹ ਰਿਹਾ ਵਾ। ਆਮ ਬੰਦਾ ਸ਼ਰੇਆਮ ਨਹੀਂ ਘੁੰਮ ਸਕਦਾ, ਨਸ਼ਾਖੋਰ ਬਦਮਾਸ਼ ਬੰਦਾ ਸ਼ਰੇਆਮ ਘੁੰਮ ਰਿਹਾ, ਉੱਪਰੋਂ ਧਮਕੀਆਂ ਆ ਰਹੀਆਂ ਨੇ। ਠੀਕ ਹੈ ਜੀ। ਕੰਮ ਕਰਨ ਵਾਲਾ ਬੰਦਾ ਕੰਮ ਨਹੀਂ ਕਰ ਪਾ ਰਿਹਾ। ਇੱਕ ਉਹ ਪੂਰਾ ਗਿਰੋਹ ਹੈ ਉਹਨਾਂ ਦਾ, ਉਹਨਾਂ ਦਾ ਲੁੱਟ ਖੋਹ ਕੰਮ ਹੈ, ਨਸ਼ਾ ਵੇਚਣਾ ਅਤੇ ਨਸ਼ਾ ਖਰੀਦਣਾ ਹੀ ਉਹਨਾਂ ਦਾ ਕੰਮ ਹੈ, ਲੜਾਈ ਝਗੜੇ ਉਹਨਾਂ ਦਾ ਕੰਮ ਹੈ। ਪਹਿਲਾਂ ਵੀ ਉਹਨਾਂ ਦੇ ਪੀ ਏ ਯੂ ਥਾਣੇ 'ਚ ਪਰਚੇ ਹੈ। ਮੈਂ ਰਜਿੰਦਰ ਸਿੰਘ ਐਸ ਐਚ ਓ ਨੂੰ ਵੀ ਦੱਸਿਆ, ਮੈਂ ਕਿਹਾ ਜੀ ਤੁਹਾਡੇ ਪੀ ਏ ਯੂ ਥਾਣੇ 'ਚ ਪਰਚੇ ਆ ਉਹਨਾਂ ਸਿਰ, ਕਿਉਂ ਨਹੀਂ ਤੁਸੀਂ ਅਰੈਸਟ ਕਰ ਰਹੇ? ਮੈਨੂੰ ਕਹਿੰਦਾ ਜੀ ਇਹ ਧਾਰਾ ਵੱਧ ਜਾਣ ਦੇ ਵੀ ਤੁਹਾ ਵੀ ਉਹਨਾਂ ਦੀ ਅਰੈਸਟ ਪਾ ਦਾਂਗੇ, ਉਹਨਾਂ ਨੂੰ ਸਿੱਧੇ ਜੇਲ੍ਹ ਭੇਜ ਦਾਂਗੇ। ਹੁਣ ਜੇ ਧਾਰਾ ਵੱਧ ਗਿਆ ਤਾਂ ਹੁਣ ਕੀ ਚੀਜ਼ ਹੈ? ਹੁਣ ਕਿਉਂ ਨਹੀਂ ਅਰੈਸਟ ਪੈ ਰਹੀ?
ਹਜੇ ਤੱਕ ਖੁੱਲ੍ਹੇਆਮ ਘੁੰਮ ਰਹੇ ਨੇ।
ਸ਼ਰੇਆਮ ਘੁੰਮ ਰਿਹਾ ਜੀ। ਮੈਂ ਹਰਮਨ ਐਸ ਆਈ ਨੂੰ ਵੀ ਕਿਹਾ, ਮੈਂ ਕਿਹਾ ਉੱਥੇ ਬੈਠੇ ਹੁੰਦੇ ਆ। ਠੀਕ ਹੈ ਜੀ। ਉੱਪਰੋਂ ਹੁਣ ਉਹ ਕਹਿੰਦੇ ਵੀ ਸਾਡਾ ਇਹ ਸਾਥ ਦੇਣ, ਉਹ ਬਦਮਾਸ਼ ਬੰਦੇ, ਮੈਂ ਇਕੱਲਾ ਜਾ ਕੇ ਉਹਨਾਂ ਵਿੱਚ ਖੜ੍ਹ ਜਾਵਾਂ ਵੀ ਆ ਜਾਓ ਇੱਥੇ ਬੈਠੇ ਨੇ, ਉਹ ਮੈਨੂੰ ਫੇਰ ਮਾਰ ਦੇਣ। ਹੈਂ, ਇਹਨਾਂ ਨੂੰ ਇਹਨਾਂ ਨੂੰ ਭੇਜ ਦਵਾਂ ਹੋਰ ਉਹਨਾਂ ਦੇ ਨਾਲ। ਇਹ ਕਿਹਦਾ ਕੰਮ ਹੈ? ਪ੍ਰਸ਼ਾਸਨ ਦਾ ਕੰਮ ਹੈ ਕਿ ਸਾਡਾ ਕੰਮ ਹੈ? ਉਹਨਾਂ ਨੂੰ ਦੱਸ ਰਹੇ ਆ ਵੀ ਡੀ ਐਮ ਸੀ, ਇੱਕ ਡੀ ਐਮ ਸੀ ਮੁਲਾਜ਼ਮ ਹੈ ਇੱਕ ਲੇਡੀਜ਼, ਉਹਦਾ ਬੇਟਾ ਵੀ ਹੈ, ਉਹ ਛੱਡ ਕੇ ਆਉਂਦਾ, ਰੋਜ਼ ਲੈ ਕੇ ਆਉਂਦਾ ਵਾ, ਕਿਉਂ ਨਹੀਂ ਉਹਨੂੰ ਫੜਦੇ? ਇਹ ਐਸ ਐਚ ਓ ਨੂੰ ਵੀ ਦੱਸਤਾ, ਉਹਦਾ ਰੀਡਰ ਵੀ ਇੱਕ ਦਿਨ ਕਹਿੰਦਾ ਯਾਰ ਚਲੇ ਜਾਵਾਂਗੇ, ਸਾਡੀ ਡਿਊਟੀ ਹੈ। ਮੈਂ ਫਿਰ ਐਸ ਐਚ ਓ ਨੂੰ ਫੋਨ ਕਰਾਇਆ, ਐਸ ਐਚ ਓ ਨੇ ਜਦੋਂ ਕਿਹਾ ਯਾਰ ਜਾ ਕੇ ਆ ਤੂੰ, ਉਦੋਂ ਗਿਆ, ਉਹ ਵੀ ਔਖਾ ਹੋਵੇ ਭੁਪਿੰਦਰ ਸਿੰਘ, ਠੀਕ ਹੈ ਜੀ, ਰੀਡਰ ਹੈ ਉਹਦਾ। ਹਰਚਰਨ ਐਸ ਆਈ, ਉਹਨੂੰ ਜਦੋਂ ਮਰਜ਼ੀ ਫੋਨ ਕਰੀਏ, ਜਦੋਂ ਮਰਜ਼ੀ ਥਾਣੇ ਚਲੇ ਜਾਈਏ, ਉਹਦੇ ਇੱਕ ਹੀ ਜਵਾਬ, ਯਾਰ ਨਹੀਂ ਰੇਡ ਮਾਰੀ ਸੀ। ਵੀ ਕਦੋਂ ਮਾਰੀ, ਕਿਉਂ ਨਹੀਂ ਫੜਿਆ? ਵੀ ਕਿਸੇ ਨੂੰ ਤਾਂ ਇੱਕ ਨੂੰ ਤਾਂ ਅਰੈਸਟ ਕਰੋ। ਸਤਾਰਾਂ ਬੰਦੇ ਆ।
ਠੀਕ ਹੈ।
ਸੀ ਪੀ ਸਾਹਿਬ ਨੂੰ ਵੀ ਚਲੀ ਗਈ ਹੈ, ਸੀ ਐਮ ਆਪਣਾ ਡੀ ਜੀ ਪੀ ਸਾਹਿਬ ਨੂੰ ਵੀ ਐਪਲੀਕੇਸ਼ਨ ਗਈ ਹੋਈ ਹੈ।
ਠੀਕ
ਡੀ ਜੀ ਪੀ ਸਾਹਿਬ ਨੇ ਵੀ ਹਜੇ ਤੱਕ ਕੋਈ ਨਹੀਂ ਐਪਲੀਕੇਸ਼ਨ ਦੇਖੀ, ਕਿਉਂ ਨਹੀਂ ਦੇਖੀ?
ਠੀਕ ਹੈ ਜੀ।
ਤੁਹਾਡਾ ਕਿੱਥੇ ਦੇ ਰਹਿਣ ਵਾਲੇ ਹੋ ਤੇ ਕੀ ਪੂਰਾ ਮੈਟਰ ਦੱਸ ਦਿਓ।
ਭਾਈ, ਮੇਰਾ ਨਾਮ ਸੰਦੀਪ ਕੁ- ਸੰਦੀਪ ਕੁਮਾਰ ਹੈ ਜੀ ਅਤੇ ਮੈਂ ਰਿਸ਼ੀ ਨਗਰ ਦਾ ਰਹਿਣ ਵਾਲਾ ਵਾਂ, ਛੋਟੀ ਅੱਬੋਵਾਲ ਦਾ। ਅਤੇ ਸੋਲਾਂ ਦਸ ਦੋ ਹਜ਼ਾਰ ਚੌਵੀ ਨੂੰ ਮੈਨੂੰ ਰਾਤ ਨੂੰ ਸੰਨੀ ਚੰਡਾਲੀ ਦਾ ਫੋਨ ਆਇਆ ਮੁੰਡੇ ਦਾ ਯਾਲੀ ਤੋਂ, ਅਤੇ ਕਿ ਵੀ ਮੇਰੀ ਭਤੀਜੀ ਦਾ ਬਰਥਡੇ ਆ, ਵੀ ਤੂੰ ਆ ਜਾ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਰਾਤ ਜ਼ਿਆਦਾ ਹੋ ਗਈ ਆ, ਸਾਢੇ ਅੱਠ ਪੌਣੇ ਨੌ ਹੋ ਗਏ ਆ, ਵੀ ਮੈਂ ਹੁਣ ਨਹੀਂ ਆ ਸਕਦਾ, ਮੈਂ ਕਿਹਾ ਮੇਰੇ ਘਰ ਦੇ ਗੁੱਸੇ ਹੋਣਗੇ। ਅਤੇ ਉਹਨੇ ਚੱਕ ਕੇ ਫੋਨ ਸ਼ਿਵ ਕੁਮਾਰ ਨੂੰ ਦੇ ਦਿੱਤਾ। ਸ਼ਿਵ ਕੁਮਾਰ ਨੇ ਕਿਹਾ, ਯਾਰ ਤੇਰੇ ਕਰਕੇ ਤਾਂ ਮੈਂ ਪ੍ਰੋਗਰਾਮ ਰੱਖਿਆ ਵਾ, ਜੇ ਤੂੰ ਨਹੀਂ ਆਇਆ ਫਿਰ ਗੱਲ ਨਹੀਂ ਬਣਨੀ। ਅਤੇ ਫਿਰ ਮੈਨੂੰ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਕਿ ਫੋਰਸ ਕੀਤਾ ਵੀ ਤੈਨੂੰ ਬਰਥਡੇ 'ਤੇ ਆਉਣਾ ਹੀ ਪੈਣਾ ਵਾ। ਹੁਣ ਮੈਨੂੰ ਪਤਾ ਨਹੀਂ ਸੀਗਾ ਵੀ ਇਹਨਾਂ ਦੀ ਕੀ ਪਲੈਨਿੰਗ ਆ। ਚਲੋ ਜੀ, ਮੈਂ ਗਿਆ ਉੱਥੇ, ਮੈਂ ਬੈਠਾ ਅਤੇ ਉੱਥੇ ਜਦੋਂ ਮੈਂ ਜਾ ਕੇ ਬੈਠ ਗਿਆ ਤਾਂ ਉੱਥੇ ਤਿੰਨ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਆ ਕੇ ਬਾਹਰ ਖੜ੍ਹ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ। ਅਤੇ ਮੈਂ ਇੱਕ ਇਨਸਾਨੀਅਤ ਦੇ ਨਾਤੇ ਕਿ ਵੀ ਮੈਂ ਕਿਹਾ ਵੀ ਤੁਸੀਂ ਵੀ ਗਾਲੀ ਗਲੋਚ ਕਿਉਂ ਕਰ ਰਹੇ ਹੋ ਵੀ ਅੰਦਰ, ਮੈਂ ਕਿਹਾ ਵੀ ਫੈਮਿਲੀ ਬੈਠੀਆਂ ਅੰਦਰ ਸਭ ਦੀ, ਮੈਂ ਕਿਹਾ ਬਰਥਡੇ 'ਤੇ ਆਏ ਹੋਏ ਨੇ। ਅਤੇ ਉਹਨਾਂ ਨੇ ਉਸੇ ਟਾਈਮ ਚੱਕ ਕੇ ਮੇਰੇ ਸਿਰ 'ਤੇ ਇੱਟ ਮਾਰੀ, ਜਿਹਦੇ ਕਰਕੇ ਮੇਰੇ ਨੱਕ 'ਚੋਂ ਅਤੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗ ਗਈ ਅਤੇ ਮੈਨੂੰ ਹਲਕੇ ਹਲਕੇ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਸੇ ਟਾਈਮ ਮੈਂ ਡਿੱਗ ਗਿਆ ਉੱਥੇ ਅਤੇ ਉਹ ਉਸੇ ਟਾਈਮ ਮੇਰੇ ਇੱਟ ਮਾਰ ਕੇ ਨਿਕਲ ਗਏ। ਅਤੇ ਉਸੇ ਟਾਈਮ ਜਦੋਂ ਮੈਂ ਥੋੜ੍ਹਾ ਮੈਨੂੰ ਉਹਨਾਂ ਨੂੰ ਪਾਣੀ ਪੂਣੀ ਪਿਲਾਇਆ ਅਤੇ ਮੈਂ ਹੋਸ਼ 'ਚ ਆਇਆ। ਫਿਰ ਮੈਂ ਆਪਣੇ ਘਰੇ ਫੋਨ ਕੀਤਾ। ਉਸੇ ਟਾਈਮ ਮੇਰੇ ਫਾਦਰ ਸਾਹਿਬ ਆਪਣੇ ਭਾਣਜੇ ਨੂੰ ਲੈ ਕੇ ਮੇਰੇ ਵਾਲੇ ਨੂੰ, ਦੋਨੇ ਇਹ ਉੱਥੇ ਮੌਕੇ 'ਤੇ ਆਏ ਅਤੇ ਇਹ ਆ ਕੇ ਹਜੇ ਮੇਰੇ ਡੈਡੀ ਨੇ ਮੈਨੂੰ ਪੁੱਛਿਆ ਹੀ ਸੀਗਾ ਵੀ ਕੀ ਗੱਲ ਹੋਈ ਹੈ। ਇੰਨੇ 'ਚ ਘੱਟੋ ਘੱਟ ਵੀਹ ਬੰਦੇ ਹਥਿਆਰ ਸਮੇਤ ਸਭ ਨੇ ਮੇਰੇ 'ਤੇ ਮੇਰੇ ਤੇ ਮੇਰੇ ਫਾਦਰ ਸਾਹਿਬ ਉੱਪਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਬਾਤ ਤੋਂ ਹਮਲਾ ਸ਼ੁਰੂ ਕਰਤਾ, ਜਿਹਦੇ ਕਰਕੇ ਮੇਰੇ ਬਹੁਤ ਜ਼ਿਆਦਾ ਚੋਟਾਂ ਲੱਗੀਆਂ ਵਾ। ਆਹ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ। ਆਹ ਦੇਖੋ ਜੀ, ਆਹ ਮੇਰੇ ਇੱਥੇ ਟੋਕਾ ਮਾਰਿਆ ਇਹਨਾਂ ਨੇ ਇੱਕ ਇੱਥੇ ਜੀ, ਇੱਕ ਆਹ ਮੇਰੇ ਇੱਥੇ ਟੋਕਾ ਮਾਰਿਆ ਜੀ, ਆਹ ਦੇਖੋ।
ਕੌਣ ਸੀ ਬੰਦੇ, ਕੌਣ ਸੀ ਉਹ ਜਿਹਨੇ ਕੀਤਾ?
ਇਹ ਜਿਹੜੇ ਬੰਦੇ ਸੀਗੇ ਜੀ, ਇਹ ਯਾਲੀ ਪਿੰਡ ਦੇ ਰਹਿਣ ਵਾਲੇ ਆ, ਗੁਰਦੁਆਰੇ ਦੇ ਬੈਕ 'ਤੇ ਇਹਨਾਂ ਦਾ ਘਰ ਆ ਜੀ, ਜਿਹਦਾ ਨਾਮ ਬਿੱਲਾ, ਹਰਮਨ ਅਤੇ ਇੱਕ ਰੋਹਿਤ ਆ ਜਿਹੜਾ ਦਸ਼ਮੇਸ਼ ਨਗਰ ਦੇ ਵਿੱਚ ਰਹਿੰਦਾ ਵਾ, ਇੱਕ ਹੈਗਾ ਹੈਪੀ ਮੁੰਡਾ ਬਲੋਕੇ ਪਿੰਡ ਦਾ ਵਾ, ਇੱਕ ਗੁਰੀ ਮਲਕਪੁਰ ਦਾ ਵਾ ਅਤੇ ਹੋਰ ਵੀ ਅਣਪਛਾਤੇ ਦਸ ਬਾਰਾਂ ਬੰਦੇ ਨੇ, ਠੀਕ ਹੈ ਨਾ।
ਕੀ ਕੋਈ ਤੁਸੀਂ ਕੰਪਲੇਂਟ ਕੀਤੀ ਕੋਈ ਇਸ ਬਾਰੇ, ਕੋਈ ਕਾਰਵਾਈ ਅੱਗੇ?
ਹਾਂਜੀ, ਮੈਂ ਕੰਪਲੇਂਟ ਕੀਤੀ ਹੋਈ ਆ ਥਾਣਾ ਪੀ ਦੇ ਵਿੱਚ, ਰਜਿੰਦਰ ਸਿੰਘ ਜੀ ਕੋਲ, ਜਿਹੜੇ ਐਸਐਚਓ ਨੇ ਆਪਣਾ, ਉਹਨਾਂ ਕੋਲ ਕੰਪਲੇਂਟ ਕਰਤੀ ਸੀ ਉਸੇ ਟਾਈਮ ਮੈਂ, ਅਤੇ ਆਪਣਾ ਇੱਕ ਸੌ ਇੱਕ ਸੌ ਬਾਰਾਂ ਨੰਬਰ 'ਤੇ ਵੀ ਕੰਪਲੇਂਟ ਦਰਜ ਹੋਈ ਹੈ ਮੇਰੀ ਔਨਲਾਈਨ ਅਤੇ ਪਰ ਹਜੇ ਤੱਕ ਕੋਈ ਵੀ ਬੰਦਾ ਨਾ ਤਾਂ ਅਰੈਸਟ ਹੋਇਆ ਵਾ। ਅਸੀਂ ਸਭ ਜਗ੍ਹਾ ਧੱਕੇ ਖਾ ਚੁੱਕੇ ਹਾਂ ਜੀ।
ਕੋਈ ਮਾਮਲਾ ਦਰਜ ਹੋਇਆ ਕੋਈ ਭਾਜੀ?
ਮਾਮਲਾ ਦਰਜ ਹੋਇਆ ਹੈ ਜੀ, ਪੂਰੀ ਪ੍ਰੋਪਰ ਐਫ ਆਈ ਆਰ ਹੋਈ ਹੈ ਅਤੇ ਐਫ I R the copy ਮੇਰੇ ਕੋਲ ਬਕਾਇਦਾ ਹੈਗੀ ਹੈ ਜੀ, ਸਾਰਾ ਕੁਛ।
ਕਿਹੜੀਆਂ ਧਾਰਾਵਾਂ ਲੱਗੀਆਂ ਨੇ?
ਧਾਰਾਵਾਂ ਲੱਗੀਆਂ ਹੋਈਆਂ ਜੀ ਆਪਣਾ ਤਿੰਨ ਸੌ ਪੱਚੀ, ਤਿੰਨ ਸੌ ਛੱਬੀ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਤਿੰਨ ਬਵੰਜਾ, ਇਹ ਸਾਰੀ ਧਾਰਾਵਾਂ ਲੱਗੀਆਂ ਹੋਈਆਂ ਵਾ। ਧਾਰਾ ਦਾ ਪਹਿਲਾਂ ਵਾਧਾ ਨਹੀਂ ਹੋਇਆ ਸੀਗਾ ਜੀ। ਉਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਜ਼ਮਾਨਤਾਂ ਵੀ ਕਰਾਈਆਂ ਤੇਈ ਚੌਵੀ ਦੀਆਂ, ਥਾਣੇ ਆ ਕੇ ਜ਼ਮਾਨਤਾਂ ਕਰਾਈਆਂ, ਪਰ ਉਸ ਟਾਈਮ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ। ਥਾਣੇ ਆ ਕੇ ਬਕਾਇਦਾ ਜ਼ਮਾਨਤ ਕਰਾ ਕੇ ਲੈ ਕੇ ਗਏ ਨੇ। ਉਸ ਤੋਂ ਬਾਅਦ ਮੈਂ ਸਿਵਲ ਜਾ ਕੇ ਸੀ ਐਮ ਓ ਸਾਹਿਬ ਨੂੰ ਕਹਿ ਕੇ, ਰਿਕੁਐਸਟ ਕਰਕੇ ਆਪਣੀ ਧਾਰਾ ਦਾ ਵਾਧਾ ਕਰਵਾਇਆ। ਧਾਰਾ ਦਾ ਵਾਧਾ ਹੋਣ ਤੋਂ ਬਾਅਦ ਵੀ ਐਫ I R the copy ਮੇਰੇ ਕੋਲ ਪਈ ਹੈ। ਉਸ ਤੋਂ ਬਾਅਦ ਵੀ ਉਹ ਬੰਦੇ ਸਰੇਆਮ ਬਾਹਰ ਘੁੰਮ ਰਹੇ ਨੇ, ਕੋਈ ਵੀ ਬੰਦਾ ਹੁਣ ਤੱਕ ਅਰੈਸਟ ਨਹੀਂ ਹੋਇਆ ਵਾ, ਜਿਹਦੇ ਕਰਕੇ ਮੈਨੂੰ ਬਹੁਤ ਹਜੇ ਵੀ ਮੈਨੂੰ ਮੇਰੇ ਫੈਮਿਲੀ ਨੂੰ ਬਹੁਤ ਜ਼ਿਆਦਾ ਡਰ ਬਣਿਆ ਹੈ ਵਾ ਕਿ ਮੈਂ ਹੁਣ ਮੇਰਾ ਟੈਕਸੀ ਦਾ ਕੰਮ ਆ, ਮੈਂ ਟੈਕਸੀ ਡਰਾਈਵਰ ਹਾਂ। ਤਿੰਨ ਮਹੀਨੇ ਤੋਂ ਮੈਂ ਘਰੇ ਹੀ ਬੈਠਾ ਵਾਂ, ਮੈਂ ਕਿਤੇ ਨਹੀਂ ਗਿਆ ਡਰ ਦੇ ਮਾਰੇ ਕਿ ਵੀ ਮੈਨੂੰ ਕਿਤੇ ਦੁਬਾਰਾ, ਕਿਉਂਕਿ ਮੇਰੇ ਛੋਟੇ ਛੋਟੇ ਬੱਚੇ ਨੇ ਜੀ, ਮੈਨੂੰ ਡਰ ਇਹ ਰਹਿੰਦਾ ਵਾ ਕਿ ਕਿਤੇ ਮੈਨੂੰ ਫੇਰ ਘੇਰ ਕੇ ਮੈਨੂੰ ਨਾ ਮਾਰ ਦੇਣ। ਮੇਰੇ ਨਾ ਤਾਂ ਹੁਣ ਤੱਕ ਕੋਈ ਸੇਫਟੀ ਆ ਅਤੇ ਨਾ ਮੈਨੂੰ ਕੋਈ ਮੇਰੇ ਕੋਈ ਰੰਜਿਸ਼ ਨਹੀਂ ਜੀ ਇਹਨਾਂ ਨਾਲ, ਕੋਈ ਕੁਛ ਨਹੀਂ ਸੀਗੀ, ਠੀਕ ਹੈ ਨਾ।
ਪੁਰਾਣੀ ਰੰਜਿਸ਼ ਹੈ?
ਇਹਨਾਂ ਨੂੰ ਜਿਹੜੇ ਮੁੰਡਾ ਘਨਸ਼ਾਮ ਆ ਜੀ ਔਰ ਸ਼ਿਵ ਕੁਮਾਰ ਆ, ਇੱਕ ਉਹਨਾਂ ਦਾ ਮੁੰਡਾ ਵਰੁਣ ਆ, ਇੱਕ ਸਨੀ ਚੰਡਾਲੀਆ। ਇਹ ਚਾਰਾਂ ਨੇ ਮਿਲ ਕੇ ਇਰਾਦੇ ਕਤਲ ਦੀ ਮੇਰੀ ਪਲੈਨਿੰਗ ਕੀਤੀ ਸੀਗੀ, ਪਰ ਮੈਨੂੰ ਕੁਝ ਨਹੀਂ ਪਤਾ ਸੀਗਾ, ਕਿਉਂਕਿ ਮੈਨੂੰ ਔਨ the spot ਰਾਤ ਨੂੰ ਉਹਨਾਂ ਨੇ ਫੋਨ ਆਇਆ, ਇਹਨਾਂ ਨੇ ਮੈਨੂੰ ਫੋਰਸ ਕੀਤਾ ਵੀ ਤੈਨੂੰ ਆਉਣਾ ਹੀ ਪੈਣਾ ਵਾ। ਪਰ ਮੇਰੇ ਵੀ ਕਿਤੇ ਵੀ ਦਿਮਾਗ 'ਚ ਇਹ ਗੱਲ ਨਹੀਂ ਸੀਗੀ ਕਿ ਇਹਨਾਂ ਨੇ ਫੁੱਲ ਐਂਡ ਫਾਈਨਲ ਮੇਰੀ ਪਲੈਨਿੰਗ ਕੀਤੀ ਹੈ ਮਾਰਨ ਦੀ। ਤੇ ਇਹਨਾਂ ਨੇ ਜਦੋਂ ਮੇਰੇ ਹਥਿਆਰ ਬਰਸਾਏ ਮੇਰੇ ਤੇ ਮੇਰੇ ਫਾਦਰ ਸਾਹਿਬ ਦੇ, ਤੇ ਮੈਂ ਉੱਥੇ ਬੇਹੋਸ਼ ਹੋ ਗਿਆ। ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਰਾੜਾਂ ਬਰਸਾਈਆਂ ਮੇਰੇ। ਮੈਨੂੰ ਉਸ ਤੋਂ ਬਾਅਦ ਕੁਝ ਨਹੀਂ ਪਤਾ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਤੇ ਮੇਰੀ ਫੈਮਿਲੀ ਉੱਥੇ ਮੌਕੇ ਤੇ ਪਹੁੰਚੀ ਆ, ਜਿਹਦੇ ਕਰਕੇ ਉਹ ਭੀੜ ਇਕੱਠੀ ਹੋ ਗਈ। ਉਹ ਭੀੜ ਇਕੱਠੀ ਹੋਣ ਕਰਕੇ ਸਾਰੇ ਬੰਦੇ ਉੱਥੋਂ ਫਰਾਰ ਹੋ ਗਏ।
ਕਿਸ ਤਰ੍ਹਾਂ ਦੇ ਇਨਸਾਫ ਦੀ ਹੁਣ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਉਹਦੇ ਬਾਰੇ?
ਇਨਸਾਫ ਸਰ ਇਹੀ ਚਾਹੁੰਦਾ ਵਾਂ ਕਿ ਜਿਹੜੇ ਬੰਦਿਆਂ ਨੇ ਮੇਰੇ ਉੱਪਰ, ਮੇਰੇ ਫਾਦਰ ਸਾਹਿਬ ਉੱਪਰ ਹਮਲਾ ਕੀਤਾ ਵਾ, ਠੀਕ ਹੈ ਨਾ, ਉਹ ਬੰਦੇ ਜਲਦ ਤੋਂ ਜਲਦ ਅਰੈਸਟ ਹੋਣ। ਮੈਨੂੰ ਆਹੀ ਬਸ ਇਨਸਾਫ ਚਾਹੀਦਾ ਹੈ।
ਕੀ ਪੂਰਾ ਮਾਮਲਾ ਕਦੋਂ ਦਾ ਜੀ?
ਹਾਂਜੀ, ਇਹ ਇਹ ਦਸਵੇਂ ਮਹੀਨੇ ਦੀ ਗੱਲ ਹੈ ਜੀ। ਅ, ਲੜਾਈ ਹੋਈ ਸੀਗੀ ਬਰਥਡੇ ਪਾਰਟੀ 'ਤੇ ਜੀ। ਦੋਨਾਂ ਧਿਰਾਂ 'ਚ ਆਪਸੀ ਲੜਾਈ ਹੋਈ ਸੀਗੀ, ਇੱਕ ਧਿਰ ਦੇ ਸੱਟ- ਸੱਟਾਂ ਵੱਧ ਲੱਗੀਆਂ ਸੀਗੀਆਂ। ਉਸ ਤੋਂ ਪਹਿਲਾਂ ਜਿਹੜੀ ਡਾਕਟਰ ਦੀ ਓਪੀਨੀਅਨ ਅਤੇ ਜਿਹੜੀ ਡਾਕਟਰ ਦੀ ਰਿਪੋਰਟ ਸੀ ਐਮ ਐਲ ਆਰ, ਉਹਦੇ 'ਤੇ ਤੇਈ ਚੌਵੀ ਦੀ ਧਾਰਾ ਲੱਗੀ ਸੀ ਸੈਕਸ਼ਨ। ਉਹਦੇ 'ਚ ਅਸੀਂ ਜਿਹੜੇ ਜਿਹੜੇ ਦੋਸ਼ੀ ਸੀਗੇ ਅਰੈਸਟ ਕਰ ਲਏ ਸੀ। ਉਹ ਐਕਚੁਅਲੀ ਬੇਲੇਬਲ ਅਫੈਂਸ ਸੀਗੀ, ਮੌਕੇ 'ਤੇ ਬੇਲ ਹੋ ਗਈ ਸੀ। ਉਸ ਤੋਂ ਬਾਅਦ ਦੋ ਮਹੀਨਿਆਂ ਬਾਅਦ ਜੋ ਡੀ ਐਮ ਸੀ ਉਹਨਾਂ ਦਾ ਇਲਾਜ ਚੱਲਿਆ ਸੀ, ਡੀ ਐਮ ਸੀ ਨੇ ਰਿਪੋਰਟ ਜਦੋਂ ਸਾਨੂੰ ਲੇਟ ਦਿੱਤੀ ਹੈ, ਉਸ ਤੋਂ ਬਾਅਦ ਉਹਦੀ ਛੱਬੀ ਬਣਦੀ ਸੀ, ਤਿੰਨ ਸੌ ਛੱਬੀ ਦਾ ਵਾਧਾ ਹੋਇਆ। ਉਸ ਤੋਂ ਬਾਅਦ ਹੁਣ ਦੁਬਾਰਾ ਗ੍ਰਿਫਤਾਰ ਕਰਨੇ ਦੋਸ਼ੀ ਬਾਕੀ ਆ, ਲਗਾਤਾਰ ਰੇਡ ਚੱਲ ਰਹੀ ਹੈ ਜੀ। ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਪੀੜਤ ਪਰਿਵਾਰ
ਸਰ, ਕਿੰਨੇ ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਹੋਇਆ ਸੀ ਜੀ?
ਚਾਰ ਬੰਦੇ ਦੇ ਖਿਲਾਫ ਦਰਜ ਹੈ ਜੀ।
ਜੀ।
ਹਾਂਜੀ।
ਸਰ।
ਉਹ ਕਹਿੰਦੇ ਕੁਝ ਅਣਪਛਾਤੇ ਵੀ ਹੈ ਜੀ ਕਹਿੰਦੇ।
ਪੰਦਰਾਂ ਤੋਂ ਵੀਹ ਬੰਦੇ ਸੀਗੇ ਕਹਿੰਦੇ ਜਿਹੜੇ ਆ ਕੇ ਉਹਨਾਂ ਨੇ ਹਮਲਾ ਕਰਿਆ।
ਉਹਨਾਂ ਨੇ ਕਿਹਾ ਸੀ ਐਕਚੁਅਲੀ ਐਕਚੁਅਲੀ ਜਿਹੜੇ ਆਪਣੇ ਮਦਈ ਧਿਰ ਸੀ, ਇਹਨਾਂ ਦੇ ਇੱਕ ਮੁਲਾ ਇੱਕ ਬੰਦੇ ਦੀ ਦਾਰੂ ਪੀਤੀ ਹੋਈ ਸੀਗੀ। ਚਲੋ ਜੋ ਵੀ ਹੈ, ਇਹਨਾਂ ਦੇ ਸੱਟਾਂ ਵੱਧ ਲੱਗੀਆਂ, ਅਸੀਂ ਇਹਨਾਂ ਦਾ ਫੇਵਰ ਕਰ ਰਹੇ ਹਾਂ। ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕਰ।